ਰੰਦ ਜੰਗੀ ਦਰਬਾਰ ਸਾਹਿਬ ਗ੍ਰਬਨਾਂ ਸਹਿਵਾਤੇ ਰੋਜਾਨੀ ਅੱਜ ਵੀ ਅਸੀਂ ਦਰਬਾਰ ਸਾਹਿਬ ਗ੍ਰਬਨਾਂ ਸਹਿਵਾਤੇ ਗਈ ਸੀ ਜੀ ਤੇਰੀ ਬਾਤ ਮੇਰੀ ਬਾਤ ਵਿੱਚ ਗਈ ਹੈ ਮੈਂ ਸਵੇਰੇ 7:00 ਜਾਨਾ ਜੀ 8:00 ਵਜੇ ਤੱਕ ਪਹੁੰਚ ਜਾਣਾ ਵਾ ਤੇ ਮੈਂ ਇੱਥੇ ਡਿਵਾਸੇ ਪਿੰਡ ਆਇਆ ਸੀ ਬਾਬਾ ਜੁੱਤੀ ਲੈ ਕੇ ਤੇ ਭਾਈ ਨੂੰ ਕੰਮ ਆ ਤੇ ਉਹ ਮੈਂ ਕੰਮ ਕਰਕੇ ਵਾਪਸ ਗਿਆ ਦਰਬਾਰ ਸਾਹਿਬ ਤੇ ਮੋਰੋ ਮੇਰੀ ਪਤੀਆਂ ਨੂੰ ਦਾ ਫੋਨ ਗਿਆ ਵਾ ਕਈ ਵਾਇਰਲ ਵੀ ਤਾਂ ਅੱਜ ਕੱਲ ਬੰਦੇ ਮੈਗੇ ਆ ਦੋਸੀਂ ਆ ਕੇ ਦੇਖਿਆ ਸਿੰਦਰਾਬਾ ਚਾਟਾ ਬਾਹਰ ਲਾ ਉਹ 탑 ਗੇਟ ਆਪਕੇ ਸਾਡੇ ਅੰਦਰ ਆਇਆ ਵਾ ਬਾਸ਼ੀਆ ਤੋੜਿਆ ਪਹਿਲਾਂ ਉਹਨੇ ਚਰਦੀ ਖੋਲੀ ਆ ਤੇ ਅੰਦਰ ਗਿਆ ਸਾਰਾ ਸਮਾਨ ਭੋਲਿਆ ਦੇ ਬੜੇ ਸਾਰੇ ਭੋਲੇ ਆ ਕਿੰਨੇ ਕਮਰਿਆਂ ਦੇ ਜੀ ਤਿੰਨ ਕਮਰੇ ਜੀ ਤਿੰਨ ਮਦਰ ਬਾੜੇ ਆੜੇ ਸਾਰੇ ਬਾੜੇ ਦੇ ਭੋਲੇ ਹਨ ਮਾਰੀਆਂ ਭੋਲੇ ਸਾਡੀਆਂ ਸਾਡੇ ਕੋਈ 16 8 ਘਵਾਰੀ ਦੀ ਬਸਤੀ ਜੀ ਸਾਡੇ ਨੂੰ ਨਗਦੀ 5000 ਭਈਆ ਹੀ ਤਲੇ ਮਾਰੀ ਜਿਪ ਆ ਕੋ ਪਾਕੀਲੇ ਧੱਕ ਗਈ ਕੋ ਪਸੇ ਧੱਕ ਗਈ ਉਹ ਅਸਵੇ ਗੜ ਪਾਈ ਕੱਢ ਕੇ ਆ ਗਿਆ ਤੇ ਪਾਕ ਵਾਲੇ ਪਾਈ ਉਹ ਉਹ ਬਾੜੇ ਬਸਦੀ ਹੈ ਜੀ ਅਡਾ ਇਨਸਾਨ ਹੋਇਆ ਵਾ ਇਹ ਤੇ ਉਹਨੂੰ ਜਦੋਂ ਉਹਨੇ ਆਪਣਾ ਮੋਟਰਸਾਈਕਲ ਗੜ ਘੜ ਆਇਆ ਉਹ ਉਹ ਭੱਜਾ ਮੋਟਰਸਾਈਕਲ ਲੈ ਜਾਣ ਸਕੇ ਨਾਲ ਸਾਡੇ ਵੀ ਭੱਜ ਗਿਆ ਵਾ ਤੇ ਮਗਰੇ ਮੇਰਾ ਭਰਾ ਦਾ ਪੁੱਤਰਾ ਇੱਕ ਮੁੰਡਾ ਹੋਣਾ ਆਪਣੇ ਮੁੰਡਾ ਜੀ ਉਹ ਜਾ ਕੇ ਉਹਨੂੰ ਫੜਿਆ ਰਾਤ ਦੇ ਵਿੱਚ ਉੱਠ ਲਿਆ ਉਹਦੇ ਬੜੀ ਨਾਲ ਦਲੇਰੀ ਕੀਤੀ ਹੈ ਬੜੀ ਸ਼ਾਬਾਸ਼ ਹੈ ਮੈਂ ਮਾਨਣਾ ਉਹਨਾਂ ਦੀ ਕਿ ਉਹਨੂੰ ਫੜ ਲਿਆ ਉਹਨਾਂ ਨੇ ਬੜੀ ਹਿੰਮਤ ਮਾਰੀ ਹੈ ਬੜਾ ਮਾਨ ਹੈ ਉਹਨੂੰ ਇਹ ਕਰਕੇ ਪਰ ਉਹ ਫੜ ਲਿਆ ਮਗਾੜੀ ਇਹ ਮੰਗਿਆ ਕਿ ਸਾਨੂੰ ਹੁਣ ਪਤਾ ਲੱਗੇ ਬੀਨੂੰ ਕਿਹਨੇ ਭੇਜਿਆ ਵਾ ਕਿੰਨੇ ਬੰਦੇ ਆਏ ਨੇ ਕਿੰਨੇ ਪਿਆਰ ਨਾਲ ਸੱਜੇ ਗੱਪ ਕੀ ਇਹ ਕਿੰਨੇ ਬੰਦੇ ਦੀ ਗੱਲ ਨਹੀਂ ਪਸੇਈ ਬਸਦਾ ਤੇ ਸਾਡਾ ਮੇਰਾ ਬੇਟਾ ਬਾਹਰ ਹੈ ਜਨ ਖਤਰਾ ਆਇਆ ਨਾ ਕੋਈ ਟਕਰਾਅ ਨਾ ਤੇ ਹੁਣ ਵਾਰ ਨਹੀਂ ਛੱਡਣ ਲਾ ਜੀ ਇਹਨੂੰ ਡਕਰਵਾ ਸਾਡੀ ਇਹ ਮੰਗਿਆ ਕਿ ਸਾਨੂੰ ਕੋਈ ਪੱਕਾ ਬਦ ਲਗੇ ਬੀਨੂੰ ਕਿਹਨੇ ਭੇਜਿਆ ਵਾ ਅਗਾਂ ਵਾਸਤੇ ਆਪਾਂ ਕੋਈ ਅਰੇਂਜਮੈਂਟ ਤੋਂ ਬੰਦ ਬਸ ਕਰਾਂਗੇ ਇਹ ਆਡੀਪਿੰਟ ਪ੍ਰਣਾਮ ਸਿੰਘ ਪਿੰਡ ਕੁੰਮਣਿਆ ਹੰਮ ਸਰ ਆਪਾਂ ਉਹਥੇ ਬੈਠੇ ਹਾਂ ਮਤਲਬ ਆਜਾ ਮੁੰਡਾ ਸੁਣ ਗਿਆ ਇਹ ਲੰਮੇ ਪਏ ਹਾਂ ਆਪਣੇ ਧਿਆਨ ਆ ਘਾਣੋ ਨਹੀਂ ਪਤਾ ਸਾਰੇ ਇਹਨਾਂ ਮੋਟਰਸਾਈਕਲ ਭਜਾਇਆ ਇਹਨੇ ਇਹ ਪੈੜੀਆਂ ਥੋੜੀ ਉੱਤੋਂ ਦੀ ਪੈੜ ਦਤੋਂ ਨਹੀਂ ਹੋਇਆ ਵਾ ਤੇ ਉੱਥੋਂ ਜੱਕਦਾ ਮੈਨੂੰ ਜਾ ਕੇ ਫੜਿਆ ਮੈਂ ਬਾਦੂਆ ਜਾਣੇ ਕਿੰਨੇ ਜਣੇ ਸੀ ਤੁਸੀਂ ਜਿਹੜੇ ਮਗਰੇ ਤੇ ਚੜੇ ਸਾਰਾ ਪੰਦ ਹੋ ਜਾਣੇ ਸੀ ਬਾਕੀ ਬਾਅਦ ਆਏ ਕੋਈ ਇਹਨਾਂ ਨੂੰ ਕੋਈ ਚੀਜ਼ ਕੋਈ ਠਾੜ ਕੋਈ ਹੋਈ ਨਹੀਂ ਸਾਰਾ ਕੁਝ ਨਹੀਂ ਮਿਲਿਆ ਪੈਸੇ ਮਿਲੇ ਨਹੀਂ ਬਸ ਇਹ ਕਿੰਨੇ ਜਣੇ ਇਹ ਸਾਰੇ ਹੈਗੇ ਤਿੰਨ ਜਣੇ ਇੱਕੋ ਕਾਗੂਆ ਬਾਕੀ ਭੱਜ ਗਏ ਮੈਂ ਤਾਲਾ ਨਹੀਂ ਦਿੰਦਾ ਉਹਨਾਂ ਨੂੰ ਕਿ ਇਹ ਸੈਂਚਰ ਨਹੀਂ ਸੀ ਲੱਗਾ ਅੱਜ ਪਤਾ ਲੱਗਾ ਕਿ ਘੋਮਣਗਲਾ ਪਿੰਡ 'ਚ ਕੁਝ ਵਿਅਕਤੀਆਂ ਵੱਲੋਂ ਚੋਰੀ ਕਰਨ ਦੇ ਰਾਤੇ ਰਾਤ ਅਰਵਿੰਦਰ ਸਿੰਘ ਦੇ ਘਰੇ ਦਾਖਲ ਹੋਏ ਨੇ ਤੇ ਮੌਕੇ ਤੇ ਪਹੁੰਚੇ ਆ ਕਿਥੇ ਆ ਕੇ ਦੇਖਿਆ ਵੀ ਅਰਵਿੰਦਰ ਸਿੰਘ ਦੇ ਘਰ ਦੋ ਤਿੰਨ ਬੰਦੇ ਜਿਹੜੇ ڈاکਨੋ ਚਗੇ ਉਹ ਦਾਖਲ ਹੋਏ ਤੇ ਗਵਾਰਡ ਇਹਦੇ ਅਰਵਿੰਦਰ ਸਿੰਘ ਦੇ ਗਵਾਰਡ ਰਹਿੰਦੇ ਆਪਣੇ ਜੋ ਲੋਕ ਪਰਮਜੀਤ ਕੌਰ ਦੇ ਨਾਲ ਨੂੰ ਵੇਖ ਲਿਆ ਬਣਦੇ ਉਹਨਾਂ ਨੇ ਮੈਸੇਜ ਲਾਇਆ ਤੇ ਪ੍ਰਿੰਦਲ ਲੋਕ ਇਕੱਠੇ ਹੋ ਗਏ ਉਹਨਾਂ ਨੇ ਇੱਕ ਚੋਣ ਪੜ੍ਹ ਲਿਆ ਤੇ ਸਾਡੇ ਹੈਂਡਓਵਰ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਪਿਲ ਹਾਲ ਤੇ ਘਰ ਦੇ ਸ਼ੀਸ਼ੇ ਟੁੱਟੇ ਨੇ ਅੰਦਰ ਸਮਾਨ ਖਿਲਰਿਆ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਜਿਹੜੀ ਗੱਲ ਸਰ ਉਹਨਾਂ ਹਿਸਾਬ ਨਾਲ ਕਰ ਰਹੀ ਹੋਵੇ